ਅਰੇ ਕਿਸ ਅਲੀ ਗਲ ਹੋਇਆ ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੈਂਚ ਆ ਨਾ ਇੱਦਾਂ ਤੋਂ ਮੈਂ ਇਹ ਚੋਰ ਸਿਧਵੰਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੋਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਉਹਦੇ ਚ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੋਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕਦੋਂ ਦੀ ਗੱਲ ਹੈ ਇਹ ਕੱਲ ਦੀ ਗੱਲ ਹੈ ਕੀ ਮਦਦ ਭਟਵਾ ਕੀ ਸਹੀ ਤਰੀਕੀ ਲਗਨ ਕਿਹਦਾ ਦਾ ਲੈਣ ਦੇਣ ਸੀ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਨੂੰ ਕਹਿਣ ਵਾਸਤੇ ਇਸ ਕਰਕੇ ਨਹੀਂ ਮੇਰਾ ਨਜ਼ਾਇਜ਼ ਫਾਇਦਾ ਠਾਇਆ ਪਿਸਤੌਲ ਦੀ ਨੋਕ ਤੇ ਮੈਂ ਗਲਤ ਕੰਮ ਕੀਤਾ ਕੌਣ ਸੀ ਕੁਲਬੀਰ ਸਿੰਘ ਸਰ ਸਰਪੰਚ ਆਏ ਹਾਂਜੀ ਲੀਡਰ ਆ ਵੀ ਹੈ ਨਹੀਂ ਨਹੀਂ ਸਰਪੰਚ ਆ ਪਿੰਡ ਦਾ ਠੀਕ ਹੈ ਹਾਂਜੀ ਕੀ ਚਾਹੁੰਦੇ ਤੁਸੀਂ ਹੁਣ ਮੈਂ ਇਨਸਾਫ ਚਾਹੁੰਨੀ ਆ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਹਾਇਤੀ ਹੈ ਮਾੜਾ ਜਿਹਾ ਹੋ ਗਿਆ ਹਾਂਜੀ ਹੋ ਗਿਆ ਦਾ ਠੀਕ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇ ਨਹੀਂ ਸੀ ਐਜੈਂਟ ਨਾਲ ਤੋਂ ਗਾਂ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਪਿਸਤੌਲ ਦੀ ਨੌਂਦੀ ਕੀਤੀ ਕਹਿੰਦੇ ਚਾਹੁੰਦੇ ਆ ਪਿਸਤੌਲ ਦੀ ਨੌਂਦੀ ਲੜਕੀ ਦੇ ਬਿਆਨ ਨਹੀਂ ਪਿਸਤੌਲ ਦੀ ਨਾਲ ਕੋਈ ਕਾਰਵਾਈ ਕੀ ਮਾਲਾਦਰਜ ਹੋ ਗਿਆ ਮਾਲਾ ਅਫਾਯਰ ਦਰਜ ਹੋ ਗਈ ਮੈਡੀਕਲ ਹੋ ਗਿਆ ਉਹਨੇ 114 ਦੇ ਬਿਆਨ ਕਰਾਂ ਤੇ ਸਰਪੰਚ ਲਿਸਟ ਹੋ ਗਿਆ ਹਾਂ ਹੋਵੇ ਤਾਂ ਕੀ ਪਿੰਡ ਦਾ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਇਹ ਜਨਾਂ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਕੀ ਕਹਿੰਦਾ ਸੀ ਕੀ ਗੱਲ ਕੀ ਕਰਾਈ ਨਕੀ ਮਸਲਾ ਕੀ ਮਸਲਾ ਪੈਸਾ ਦਾ ਲੈਣ ਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆਇਓ ਅੱਗੇ ਵੀ ਜਾਂਦੇ ਜਾਂਦੇ ਸੀ ਇਹ ਵੀ ਆਓ ਮੇਰੇ ਕੋਲ ਤੋ ਤੁਹਾਡੇ ਪੈਸੇ ਦਵਾ ਦੇਣਾ ਜਦੋਂ ਦਫ਼ਤਰ ਗਈ ਫਿਰ ਉਹ ਤੇ ਨਾ ਕੀਤਾ ਜਦੋਂ ਦਫ਼ਤਰ ਗਈ ਉਹਦੇ ਪੰਜੇ ਐ ਕੋਈ ਦੁਕਾਨ ਹੈ ਉਹ ਪਿੱਛੇ ਘਰ ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੋਣਾ ਵੀ ਕਰਾਈ ਕੀ ਪੰਜੇ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੈਂਚਰ ਅਰੈਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਦਾ ਮੈਡੀਕਲ ਕਰਾਇਆ ਗਿਆ ਹਾਂ ਮੈਡੀਕਲ ਕਰਵਾਤਾ ਠੀਕ ਭਾਈ ਮਿਹਰਬਾਨੀ ਅਜੀ ਕੀ ਸੜੀ ਕਰਵਾਏ ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੈਂਚ ਆ ਨਾ ਇੱਧਰ ਤੋਂ ਮੈਂ ਇਹ ਚੋੜ ਸਿਧਵਾਂਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੋਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਇੱਥੇ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੋਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕਦੋਂ ਦੀ ਗੱਲ ਹੈ ਇਹ ਕੱਲ ਦੀ ਗੱਲ ਆ ਕੀ ਮਤਲਬ ਤੁਹਾਡਾ ਕੀ ਸਹੀ ਤਿੱਕੀ ਲਗਨ ਕਿਦਾਂ ਦਾ ਲੈਨਰ ਸੀ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਨ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਨ ਦੇਣ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ ਇਸ ਕਰਕੇ ਇਹਨੇ ਮੇਰਾ ਨਜ਼ਹਿਰ ਫਾਇਦਾ ਉਠਾਇਆ ਪਿਸਤੌਲ ਦੀ ਨੋਕ ਤੇ ਮੈਨੂੰ ਗਲਤ ਕੰਮ ਕੀਤਾ ਕੌਣ ਸੀ ਕੁਲਬੀਰ ਸਿੰਘ ਸਰਪੰਚ ਆ ਹਾਂਜੀ ਲੀਡਰ ਆ ਪਈ ਨਹੀਂ ਨਹੀਂ ਸਰਪੰਚ ਆ ਪਿੰਡ ਦਾ ਠੀਕ ਹੈ ਹਾਂਜੀ ਇਨਸਾਫ ਚੋਣੀ ਆ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਹਾਇਤੀ ਹੈ ਹਾਂਜੀ ਹੋ ਗਿਆ ਦਾ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣਦੇ ਨਹੀਂ ਏਜੰਟ ਨਾਲ ਤੋਂ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਉਸ ਤੋਂ ਦੀ ਨਾ ਉਹਦੀ ਕੀਤੀ ਕਹਿੰਦੇ ਕਹਿੰਦੇ ਆ ਉਸ ਤੋਂ ਦੀ ਨਾ ਲੜਕੀ ਦੇ ਬਿਆਨ ਨਹੀਂ ਸਤੋ ਜੀ ਨਾ ਅਪਲੀਕੇਸ਼ਨ ਕੀ ਮਾਲਾ ਦਰਜ ਹੋ ਗਿਆ ਮਾਨ ਲਾ ਐਫ ਆਈ ਆਰ ਦਰਜ ਹੋ ਗਈ ਮੈਡੀਕਲ ਹੋ ਗਿਆ ਹੁਣ 144 ਦੇ ਬਿਆਨ ਕਰਾ ਦਿੱਤੇ ਤੇ ਉਹ ਸਰਪੰਚ ਦਲਸਤ ਹੋ ਗਿਆ ਹਾਂ ਹੋਵੇ ਤਾਂ ਕੀ ਬੰਦਾ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਕੀ ਕਹਿੰਦਾ ਸੀ ਕੀ ਗੱਲ ਕੀ ਕਰਾਈ ਨਕੀ ਮਸਲਾ ਕੀ ਮਸਲਾ ਪੈਸਿਆਂ ਦਾ ਲੈਂਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆਇਓ ਅੱਗੇ ਵੀ ਜਾਂਦੇ ਜਾਂਦੇ ਹੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ ਜਦੋਂ ਦਫ਼ਤਰ ਗਈ ਸੀ ਫਿਰ ਉਹਦਾ ਨਾ ਕੀਤਾ ਜਦੋਂ ਦਫ਼ਤਰ ਗਈ ਉਹਦੇ ਪੈ ਜੀ ਐ ਕੋਈ ਦੁਕਾਨ ਹੈ ਉਹ ਦੇ ਪਿੱਛੇ ਘਰ ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੋਣਾ ਵੀ ਕਾਰਵਾਈ ਕੀਤੀ ਜਾਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੈਂਚਰ ਅਰੈਸਟ ਕਰ ਲਿਆ ਅਗਲੀ ਜੋ ਬੰਦ ਦੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਦਾ ਮੈਡੀਕਲ ਕਰਾਇਆ ਗਿਆ ਹਾਂ ਮੈਡੀਕਲ ਕਰਵਾਤਾ ਠੀਕ ਭਾਈ ਮਿਹਰਬਾਨੀ